ਰਸੋਈ ਘਰ ਦਾ ਤਵਾ ਕਦੇ ਵੀ ਧਨ ਦੀ ਕਮੀ ਨਹੀਂ ਹੋਣ ਦੇਵੇਗਾ। ਵਾਸਤੂ ਵਿਗਿਆਨ 'ਚ ਤਵੇ ਦੇ ਕਈ ਉਪਾਅ ਦੱਸੇ ਗਏ ਹਨ। ਇਹਨਾਂ ਉਪਾਵਾਂ ਨੂੰ ਅਜ਼ਮਾ ਕੇ ਤੁਸੀਂ ਘਰ 'ਚ ਦੇਵੀ ਲਕਸ਼ਮੀ ਦੀ ਕਿਰਪਾ ਬਣਾਈ ਰੱਖ ਸਕਦੇ ਹੋ। ਇਸ ਨਾਲ ਘਰ ਵਿੱਚ ਬਰਕਤ ਬਣੀ ਰਹੇਗੀ ਤੇ ਧਨ ਦੀ ਕਮੀ ਨਹੀਂ ਰਹੇਗੀ। ਦੱਸ ਦਈਏ ਕਿ ਤਵਾ ਨਾ ਸਿਰਫ ਤੁਹਾਡੇ ਰੋਟੀ ਬਣਾਉਣ ਦੇ ਕੰਮ ਆਉਂਦਾ ਹੈ, ਸਗੋਂ ਤੁਹਾਡੇ ਘਰ 'ਚ ਧਨ ਤੇ ਬਰਕਤ ਵੀ ਲਿਆਉਣ 'ਚ ਕੰਮ ਕਰਦਾ ਹੈ। ਤਵਾ ਸਾਡੇ ਰਸੋਈ ਘਰ ਦੀ ਸਭ ਤੋਂ ਜ਼ਰੂਰੀ ਚੀਜ਼ ਹੈ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਵਾਸਤੂ ਅਨੁਸਾਰ ਤਵੇ ਦਾ ਕਿੰਨਾ ਮਹੱਤਵ ਹੈ ਤੇ ਇਹ ਵੀ ਦੱਸਾਂਗੇ ਕਿ ਕਿਸ ਖਾਸ ਜਗ੍ਹਾ ਤੇ ਕਿਸ ਖਾਸ ਤਰੀਕੇ ਨਾਲ ਤਵਾ ਰੱਖਣ ਨਾਲ ਤੁਹਾਨੂੰ ਮਿਲ ਸਕਦੀ ਹੈ ਬੇਸ਼ੁਮਾਰ ਦੌਲਤ, ਖੁੱਲ੍ਹ ਸਕਦੇ ਹਨ ਕਿਸਮਤ ਦੇ ਬੰਦ ਦਰਵਾਜ਼ੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਅਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਤਵਾ ਤੇ ਕੜਾਹੀ ਰਾਹੂ ਦਾ ਪ੍ਰਤੀਨਿਧਤਵ ਕਰਦੇ ਹਨ, ਇਸ ਲਈ ਰਸੋਈ ਨੂੰ ਸਾਫ਼ ਰੱਖੋ। ਜੇਕਰ ਕੋਈ ਔਰਤ ਗੰਦੇ ਤਵੇ ਜਾਂ ਫਿਰ ਗੰਦੀ ਕੜਾਹੀ ਦਾ ਇਸਤੇਮਾਲ ਕਰਦੀ ਹੈ ਤਾਂ ਇਸ ਦਾ ਸਿੱਧਾ ਪ੍ਰਭਾਵ ਉਸਦੇ ਪਤੀ ਤੇ ਪੈਂਦਾ ਹੈ। ਨੰਬਰ 2, ਜਦੋਂ ਸਵੇਰੇ ਖਾਣਾ ਬਣਾਉਣ ਲੱਗੋ ਤਾਂ ਤਵੇ ਨੂੰ ਗਰਮ ਕਰਨ ਤੋਂ ਬਾਅਦ ਰੋਜ਼ ਤਵੇ ਤੇ ਨਮਕ ਜ਼ਰੂਰ ਪਾਓ, ਪਰ ਇਸ ਗੱਲ ਦਾ ਧਿਆਨ ਰੱਖੋ ਕਿ ਨਮਕ ਵਿੱਚ ਕੋਈ ਵੀ ਦੂਜੀ ਚੀਜ਼ ਮਿਲੀ ਹੋਈ ਨਾ ਹੋਵੇ, ਭਾਵ ਮਿਰਚਾਂ ਜਾਂ ਹਲਦੀ। ਨੰਬਰ 3, ਜਦੋਂ ਤਵਾ ਠੰਡਾ ਹੋ ਜਾਵੇ ਤਾਂ ਉਸ ਦੇ ਉੱਪਰ ਨਿੰਬੂ ਅਤੇ ਨਮਕ ਰਗੜੋ। ਇਸ ਨਾਲ ਤਵਾ ਚਮਕਦਾਰ ਹੋਵੇਗਾ ਤੇ ਤੁਹਾਡੀ ਕਿਸਮਤ ਵੀ ਚਮਕ ਜਾਵੇਗੀ। ਨੰਬਰ 4, ਤਵੇ ਜਾਂ ਕੜਾਹੀ ਨੂੰ ਕਦੇ ਵੀ ਤਿੱਖੀ ਚੀਜ਼ ਨਾਲ ਨਾ ਖੁਰਚੋ, ਹੋ ਸਕੇ ਤਾਂ ਉਸ ਨੂੰ ਗਿੱਲਾ ਕਰਕੇ ਰੱਖ ਦਿਓ ਤੇ ਬਾਅਦ 'ਚ ਹੌਲੀ-ਹੌਲੀ ਚਿਪਕੀ ਹੋਈ ਚੀਜ਼ ਨੂੰ ਹਟਾਓ। ਨੰਬਰ 5, ਤਵੇ ਜਾਂ ਕੜਾਹੀ ਨੂੰ ਕਦੇ ਵੀ ਜੂਠਾ ਨਾ ਕਰੋ, ਨਾ ਹੀ ਉਸ ਤੇ ਜੂਠੇ ਭਾਂਡੇ ਰੱਖੋ। ਇਹਨਾਂ ਦੋਵਾਂ ਚੀਜ਼ਾਂ ਦੀ ਪਵਿੱਤਰਤਾ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਘਰ ਵਿੱਚ ਇਹਨਾਂ ਦੀ ਸਵੱਛਤਾ ਦਾ ਜਿੰਨਾ ਧਿਆਨ ਰੱਖਿਆ ਜਾਵੇ, ਧਨ ਆਉਣ ਦੇ ਰਸਤੇ ਓਨੇ ਹੀ ਆਸਾਨ ਹੁੰਦੇ ਜਾਣਗੇ। ਸਾਰੇ ਭਾਂਡਿਆਂ 'ਚੋਂ ਇਹ ਦੋ ਚੀਜ਼ਾਂ ਬਹੁਤ ਸਨਮਾਨ ਦੇ ਯੋਗ ਹੁੰਦੀਆਂ ਹਨ। ਨੰਬਰ 6, ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਲੋਕ ਰੋਟੀ ਸੇਕਣ ਤੋਂ ਬਾਅਦ ਗਰਮ ਤਵੇ ਨੂੰ ਗੰਦੇ ਭਾਂਡਿਆਂ ਵਿੱਚ ਧੋਣ ਲਈ ਰੱਖ ਦਿੰਦੇ ਹਨ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਛੱਡ ਦਿਓ, ਕਿਉਂਕਿ ਗਰਮ ਤਵੇ ਤੇ ਪਾਣੀ ਛਿੜਕਣਾ ਚੰਗਾ ਨਹੀਂ ਮੰਨਿਆ ਜਾਂਦਾ। ਘਰ ਦੇ ਵੱਡੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰਦੇ ਹਨ। ਵਾਸਤੂ ਸ਼ਾਸਤਰ 'ਚ ਵੀ ਕਿਹਾ ਗਿਆ ਹੈ ਕਿ ਗਰਮ ਤਵੇ ਤੇ ਪਾਣੀ ਛਿੜਕਣਾ ਇੱਕ ਅਪਸ਼ਗਨ ਦੇ ਤੌਰ ਤੇ ਦੇਖਿਆ ਜਾਂਦਾ ਹੈ। ਗਰਮ ਤਵੇ 'ਤੇ ਪਾਣੀ ਪਾਉਣ ਨਾਲ ਜੋ ਛੰਨ ਦੀ ਆਵਾਜ਼ ਆਉਂਦੀ ਹੈ, ਉਸ ਨਾਲ ਨੈਗੇਟਿਵ ਐਨਰਜੀ ਭਾਵ ਨਕਾਰਾਤਮਕ ਊਰਜਾ ਘਰ ਵਿੱਚ ਆਉਂਦੀ ਹੈ। ਉੱਥੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਘਰ 'ਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ 13ਵੀਂ ਦੇ ਦਿਨ ਗਰਮ ਤਵੇ 'ਤੇ ਪਾਣੀ ਛਿੜਕਿਆ ਜਾਂਦਾ ਹੈ। ਇਸ ਲਈ ਆਮ ਦਿਨਾਂ 'ਚ ਇਸ ਤਰ੍ਹਾਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਇਹ ਵੀ ਮੰਨਿਆ ਜਾਂਦਾ ਹੈ ਕਿ ਗਰਮ ਤਵੇ 'ਤੇ ਪਾਣੀ ਪਾਉਣ ਨਾਲ ਮੌਲੇਧਾਰ ਬਾਰਿਸ਼ ਹੁੰਦੀ ਹੈ ਤੇ ਇਹੋ ਜਿਹੀ ਬਾਰਿਸ਼ ਤਬਾਹੀ ਹੋਣ ਦਾ ਸੰਕੇਤ ਦਿੰਦੀ ਹੈ। ਇਸ ਕਰਕੇ ਘਰ ਦੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰਦੇ ਹਨ। ਨੰਬਰ 7, ਜੋਤਿਸ਼ ਸ਼ਾਸਤਰ 'ਚ ਤਵੇ ਦਾ ਸੰਬੰਧ ਰਾਹੂ ਨਾਲ ਮੰਨਿਆ ਜਾਂਦਾ ਹੈ। ਇਸ ਲਈ ਸਾਫ਼ ਸਫਾਈ ਦਾ ਖਾਸ ਤੌਰ 'ਤੇ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਹਮੇਸ਼ਾ ਤਵੇ ਨੂੰ ਸਾਬਣ ਦੇ ਨਾਲ ਪਾਣੀ ਨਾਲ ਧੋ ਕੇ ਰੱਖਣਾ ਚਾਹੀਦਾ ਹੈ। ਨੰਬਰ 8, ਤਵੇ ਨੂੰ ਹਮੇਸ਼ਾ ਲਿਟਾ ਕੇ ਰੱਖਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਤਵੇ ਨੂੰ ਖੜ੍ਹਾ ਕਰਕੇ ਰੱਖਣ ਨਾਲ ਘਰ 'ਚ ਲੜਾਈ ਹੁੰਦੀ ਹੈ। ਇਸ ਤੋਂ ਇਲਾਵਾ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਤਵੇ ਨੂੰ ਕਦੇ ਵੀ ਗੈਸ 'ਤੇ ਖਾਲੀ ਨਹੀਂ ਛੱਡਣਾ ਚਾਹੀਦਾ। ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਰੋਟੀ ਪਕਾਉਣ ਤੋਂ ਬਾਅਦ ਖਾਲੀ ਤਵਾ ਗੈਸ 'ਤੇ ਹੀ ਛੱਡ ਦਿੰਦੇ ਹਨ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਹੁਣੇ ਹੀ ਛੱਡ ਦਿਓ। ਚੁੱਲ੍ਹੇ 'ਤੇ ਤਵੇ ਦਾ ਕੰਮ ਖਤਮ ਹੋਣ ਤੋਂ ਬਾਅਦ ਤਵਾ ਹਟਾ ਦੇਣਾ ਚਾਹੀਦਾ ਹੈ। ਨੰਬਰ 9, ਜੇਕਰ ਤੁਸੀਂ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਖਾਲੀ ਤੇ ਗੰਦਾ ਛੱਡ ਦਿੰਦੇ ਹੋ ਤਾਂ ਇਹ ਬਹੁਤ ਹੀ ਗਲਤ ਗੱਲ ਹੈ। ਇਸ ਦਾ ਇਸਤੇਮਾਲ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਚਾਹੀਦਾ ਹੈ, ਨਹੀਂ ਤਾਂ ਇਹ ਤੁਹਾਡੇ ਘਰ 'ਚ ਕੰਗਾਲੀ ਦਾ ਕਾਰਨ ਬਣ ਸਕਦਾ ਹੈ ਤੇ ਜੇਕਰ ਤੁਸੀਂ ਤਵੇ ਨੂੰ ਗੰਦਾ ਛੱਡ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ 10, ਅਸਲ 'ਚ ਘਰ ਦੀ ਨੈਗੇਟਿਵਿਟੀ ਨੂੰ ਖਤਮ ਕਰਨ ਲਈ ਇੱਕ ਉਪਾਅ ਦੱਸਿਆ ਗਿਆ ਹੈ। ਤਵੇ 'ਤੇ ਰੋਟੀ ਸੇਕਣ ਤੋਂ ਪਹਿਲਾਂ ਥੋੜ੍ਹਾ ਜਿਹਾ ਨਮਕ ਛਿੜਕ ਦਿਓ। ਕਹਿੰਦੇ ਹਨ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ 'ਚ ਕਦੇ ਰੁਪਏ ਪੈਸੇ ਜਾਂ ਫਿਰ ਖਾਣੇ ਦੀ ਕਮੀ ਨਹੀਂ ਹੁੰਦੀ। ਉੱਥੇ ਹੀ ਇਸ ਗੱਲ ਦਾ ਵਿਗਿਆਨਕ ਮਹੱਤਵ ਇਹ ਹੈ ਕਿ ਇਸ ਤਰ੍ਹਾਂ ਕਰਨ ਨਾਲ ਤਵੇ 'ਤੇ ਸਾਰੇ ਕੀਟਾਣੂ ਮਰ ਜਾਂਦੇ ਹਨ ਤੇ ਰੋਟੀ ਖਾਣ ਵਾਲੇ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਨੰਬਰ 11, ਰਸੋਈ ਘਰ ਵਿੱਚ ਜੇਕਰ ਤਵਾ ਰੋਟੀ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਹੀ ਛੱਡ ਦਿੱਤਾ ਜਾਂਦਾ ਹੈ ਤਾਂ ਇਸ ਨਾਲ ਘਰ ਦੇ ਮੁਖੀਆ ਜਾਂ ਫਿਰ ਪਤੀ ਦੀ ਸਿਹਤ ਖਰਾਬ ਹੁੰਦੀ ਹੈ। ਇਸ ਲਈ ਯਾਦ ਰੱਖੋ, ਜਦੋਂ ਵੀ ਤਵਾ ਜਾਂ ਕੜਾਹੀ ਤੁਸੀਂ ਇਸਤੇਮਾਲ ਕਰੋ ਤਾਂ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਰੱਖੋ। ਨੰਬਰ 12, ਜੇਕਰ ਘਰ 'ਚ ਪਤੀ ਜਾਂ ਬੱਚਿਆਂ ਨੂੰ ਨਸ਼ੇ ਦੀ ਲਤ ਲੱਗ ਗਈ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਘਰ ਦੇ ਬਰਤਨਾਂ ਨੂੰ ਰੱਖਣ ਦਾ ਤਰੀਕਾ ਸਹੀ ਨਹੀਂ ਹੈ। ਰਾਹੂ ਦੇ ਬੁਰੇ ਪ੍ਰਭਾਵ ਕਾਰਨ ਇਸ ਤਰ੍ਹਾਂ ਹੁੰਦਾ ਹੈ। ਰਾਤ ਨੂੰ ਕਦੇ ਵੀ ਤਵਾ ਭਾਂਡੇ ਮਾਂਜਣ ਵਾਲੀ ਜਗ੍ਹਾ 'ਤੇ ਨਾ ਰਹਿਣ ਦਿਓ। ਤਵੇ ਨੂੰ ਹਮੇਸ਼ਾ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਹੀ ਰੱਖੋ। ਰਾਤ ਨੂੰ ਤਵਾ ਤੇ ਕੜਾਹੀ ਕਦੇ ਗੰਦੇ ਨਾ ਛੱਡੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਨਕਾਰਾਤਮਕ ਊਰਜਾ ਤੁਹਾਡਾ ਪਿੱਛਾ ਨਹੀਂ ਛੱਡੇਗੀ। ਨੰਬਰ 13, ਤਵੇ 'ਤੇ ਸਭ ਤੋਂ ਪਹਿਲਾਂ ਜੋ ਵੀ ਰੋਟੀ ਬਣਾਓ, ਉਹ ਗਾਂ ਜਾਂ ਕੁੱਤੇ ਨੂੰ ਦਿਓ। ਇਹ ਨਿਯਮ ਬਣਾ ਲਓ, ਪਹਿਲੀ ਰੋਟੀ ਜਾਨਵਰ ਦੀ ਹੀ ਹੋਣੀ ਚਾਹੀਦੀ ਹੈ। ਇਸ ਨਾਲ ਘਰ 'ਚ ਬਿਪਤਾ ਨਹੀਂ ਆਉਂਦੀ, ਨਾਲ ਹੀ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਘਰ 'ਚ ਸੁੱਖ ਖੁਸ਼ਹਾਲੀ ਦਾ ਵਾਸ ਹੁੰਦਾ ਹੈ ਤੇ ਧਨ ਦੌਲਤ 'ਚ ਵੀ ਵਾਧਾ ਹੁੰਦਾ ਹੈ। ਨੰਬਰ 14, ਘਰ 'ਚ ਜਦੋਂ ਤਵੇ ਦਾ ਇਸਤੇਮਾਲ ਨਾ ਹੋਵੇ ਤਾਂ ਉਸ ਨੂੰ ਇਹੋ ਜਿਹੀ ਥਾਂ 'ਤੇ ਰੱਖੋ ਜਿੱਥੇ ਕਿਸੇ ਦੀ ਵੀ ਨਜ਼ਰ ਨਾ ਜਾਵੇ। ਤਵੇ 'ਤੇ ਬਾਹਰ ਵਾਲਿਆਂ ਦੀ ਨਜ਼ਰ ਬਿਲਕੁਲ ਵੀ ਨਹੀਂ ਪੈਣੀ ਚਾਹੀਦੀ। ਨੰਬਰ 15, ਤਵੇ ਜਾਂ ਕੜਾਹੀ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਉਲਟਾ ਤਵਾ ਰੱਖਣ ਨਾਲ ਘਰ 'ਚ ਮੁਸੀਬਤਾਂ ਤੇ ਆਰਥਿਕ ਦਿੱਕਤਾਂ ਆਉਂਦੀਆਂ ਹਨ। ਘਰ 'ਚ ਤਵੇ ਨੂੰ ਉਲਟਾ ਰੱਖਣ ਨਾਲ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਨੰਬਰ 16, ਲੋਕਾਂ ਨੂੰ ਹਮੇਸ਼ਾ ਕਨਫਿਊਜ਼ਨ ਬਣੀ ਰਹਿੰਦੀ ਹੈ ਕਿ ਤਵੇ ਨੂੰ ਕਿੱਥੇ ਰੱਖਣਾ ਚਾਹੀਦਾ ਹੈ, ਜਿਸ ਨਾਲ ਘਰ 'ਚ ਸੁੱਖ ਸ਼ਾਂਤੀ ਬਣੀ ਰਹੇ ਤੇ ਧਨ ਦੌਲਤ ਵਿੱਚ ਵਾਧਾ ਹੋਵੇ ਤੇ ਘਰ 'ਚ ਸਕਾਰਾਤਮਕ ਊਰਜਾ ਦਾ ਵਾਸ ਹੋ ਸਕੇ। ਤਾਂ ਅਜਿਹੇ 'ਚ ਤਵਾ ਤੇ ਕੜਾਹੀ ਜਿੱਥੇ ਖਾਣਾ ਬਣਾਉਂਦੇ ਹੋ, ਉਸ ਦੇ ਸੱਜੇ ਪਾਸੇ ਰੱਖਣੇ ਚਾਹੀਦੇ ਹਨ। ਨੰਬਰ 17, ਤਵਾ ਹਮੇਸ਼ਾ ਸਾਫ਼ ਤੇ ਚਮਕਾ ਕੇ ਰੱਖੋ, ਕਿਉਂਕਿ ਇਹ ਤੁਹਾਡੀ ਕਿਸਮਤ ਦਾ ਪ੍ਰਤੀਬਿੰਬ ਹੁੰਦਾ ਹੈ। ਤਵਾ ਜਿੰਨਾ ਚਮਕੇਗਾ, ਕਿਸਮਤ ਵੀ ਓਨੀ ਹੀ ਚਮਕੇਗੀ। ਦੋਸਤੋ, ਇਹ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ ਜੀ।